ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪ੍ਰੋਗਰਾਮ ਦੇ ਵਿੱਚ ਦੁੱਧ ਉਤਪਾਦਕਾ ਜਾਗਰੂਕਤਾ ਕੈਂਪ ਲਾਇਆ ਹੈ, ਉਸ ਦੇ ਵਿੱਚ ਡੇਅਰੀ ਧੰਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇੱਥੇ ਮੈਥੋਂ ਪਹਿਲਾਂ ਬਹੁਤ ਹੀ ਸੂਝਵਾਨ ਬੁਲਾਰਿਆਂ ਨੇ ਡੇਅਰੀ ਧੰਦੇ ਬਾਰੇ, ਦੁੱਧ ਦੀ ਪੈਦਾਵਾਰ ਬਾਰੇ, ਦੁੱਧ ਬਾਰੇ ਗੱਲਾਂ ਕੀਤੀਆਂ ਨੇ। ਤਾਂ ਮੈਂ ਅੱਜ ਤੁਹਾਡੇ ਨਾਲ ਦੋ ਕੁ ਬੇਨਤੀਆਂ ਕਰਨੀਆਂ ਕਿ ਦੁੱਧ ਦਾ ਸਾਡੇ ਨਾਲ ਰਿਸ਼ਤਾ ਕੀ ਹੈ। ਦੁੱਧ ਦਾ ਸਾਡੇ ਨਾਲ ਬੜਾ ਗੂੜ੍ਹਾ ਰਿਸ਼ਤਾ ਹੈ, ਬਹੁਤ ਸੱਜਣਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ। ਉਹ ਰਿਸ਼ਤਾ ਕੀ ਹੈ ਕਿ ਹਰ ਇਨਸਾਨ ਨਾਲ ਦੁੱਧ ਦਾ ਰਿਸ਼ਤਾ ਜੰਮਣ ਤੋਂ ਲੈ ਕੇ ਜੁੜ ਜਾਂਦਾ ਹੈ। ਜੰਮਣ ਤੋਂ ਲੈ ਕੇ ਕਿਸ ਤਰ੍ਹਾਂ ਜੁੜਦਾ ਹੈ? ਜਦੋਂ ਕੋਈ ਵੀ ਇਨਸਾਨ ਇਸ ਦੁਨੀਆ ਤੇ ਆਉਂਦਾ ਹੈ, ਉਹ ਅੱਖਾਂ ਖੋਲ੍ਹਦਾ ਹੈ। ਜਗਪਾਲ ਬਰਾੜ ਇਹ ਦੁਨੀਆ ਤੇ ਆਇਆ, ਅੱਖਾਂ ਖੋਲ੍ਹੀਆਂ ਤਾਂ ਉਸ ਵੇਲੇ ਦੇ ਮੌਕੇ ਦੀ ਦਾਈ ਨੇ ਬੁੱਲ੍ਹਾਂ ਨੂੰ ਦੁੱਧ ਲਾਇਆ। ਹੁਣ ਜਿਹੜੀਆਂ ਨਰਸਾਂ ਦੁੱਧ ਲਾਉਂਦੀਆਂ, ਤਾਂ ਜੰਮਣ ਵੇਲੇ ਸਾਡੇ ਨਾਲ ਇਹ ਦੁੱਧ ਦਾ ਰਿਸ਼ਤਾ ਜੁੜ ਗਿਆ। ਉਸ ਤੋਂ ਬਾਅਦ 6 ਮਹੀਨੇ ਤੱਕ ਹਰ ਬੱਚੇ ਨੂੰ ਸਿਰਫ ਤੇ ਸਿਰਫ ਦੁੱਧ ਹੀ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੋਈ ਕੇਲਾ, ਕੋਈ ਦਲੀਆ ਜਾਂ ਹੋਰ ਕੋਈ ਵਸਤੂ ਦਿੱਤੀ ਜਾਂਦੀ ਹੈ। ਅਗਲੀ ਬੇਨਤੀ ਕਰਾਂ, ਜਦੋਂ ਇਹ ਇਨਸਾਨ ਇਸ ਦੁਨੀਆ ਤੋਂ ਜਾਂਦਾ ਹੈ, ਚੜ੍ਹਾਈ ਕਰ ਜਾਂਦਾ ਹੈ, ਤਾਂ ਉਸ ਦਾ ਇਸ਼ਨਾਨ ਕਰਾ ਕੇ ਉਸ ਦੀ ਅਰਥੀ ਸ਼ਮਸ਼ਾਨ ਘਾਟ ਨੂੰ ਲਿਜਾਣ ਤੋਂ ਪਹਿਲਾਂ ਉਸ ਦੇ ਬੁੱਲ੍ਹਾਂ ਨੂੰ ਦੁੱਧ ਤੋਂ ਤਿਆਰ ਕੀਤਾ ਗਿਆ ਘਿਓ ਲਾਇਆ ਜਾਂਦਾ ਹੈ। ਤਾਂ ਇਸ ਕਰਕੇ ਸਾਡੇ ਨਾਲ ਇਹ ਦੁੱਧ ਦਾ ਰਿਸ਼ਤਾ ਜੰਮਣ ਤੋਂ ਲੈ ਕੇ ਮਰਨ ਤੱਕ ਜੁੜ ਗਿਆ। ਮਾਰੋ ਜ਼ੋਰਦਾਰ ਤਾੜੀਆਂ ਇਸ ਰਿਸ਼ਤੇ ਦੇ ਵਾਸਤੇ, ਇਸ ਦੁੱਧ ਦੇ ਰਿਸ਼ਤੇ ਦੇ ਵਾਸਤੇ। ਅਗਲੀ ਬੇਨਤੀ ਮੈਂ ਕਰਦਾ ਕਿ ਦੁੱਧ ਇੱਕ ਪਵਿੱਤਰ ਵਸਤੂ ਹੈ, ਦੁੱਧ ਇੱਕ ਸੰਪੂਰਨ ਖੁਰਾਕ ਹੈ। ਦੁੱਧ ਦੇ ਇਨਸਾਨ ਕੱਲੇ ਦੁੱਧ ਦੇ ਵਰਤਣ ਨਾਲ, ਕੱਲੇ ਦੁੱਧ ਦੇ ਨਾਲ ਇਨਸਾਨ ਜਿਉਂਦਾ ਰਹਿ ਸਕਦਾ ਕਿ ਸਾਡੀ ਸੰਪੂਰਨ ਖੁਰਾਕ ਹੈ। ਮੇਰੀ ਬੇਨਤੀ ਧਿਆਨ ਨਾਲ ਸੁਣਿਆ ਜੇ। ਔਰ ਦੁੱਧ ਪਵਿੱਤਰ ਵਸਤੂ ਹੈ, ਇਹਦਾ ਕਾਰੋਬਾਰ ਵੀ ਪਵਿੱਤਰ ਹੈ। ਅਗਲੀ ਮੈਂ ਬੇਨਤੀ ਕਰਦਾ ਕਿ ਦੁੱਧ ਸਾਡੇ ਵਰਲਡ ਦੇ ਸਾਰੇ ਲੰਗਰਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਦੀ ਸ਼ਮੂਲੀਅਤ ਹੈ, ਚਾਹੇ ਦੁੱਧ ਦੇ ਰੂਪ ਦੇ ਵਿੱਚ, ਚਾਹੇ ਦਹੀਂ ਦੇ ਰੂਪ ਦੇ ਵਿੱਚ, ਚਾਹੇ ਮੱਖਣ ਦੇ ਰੂਪ ਦੇ ਵਿੱਚ, ਰਾਇਤੇ ਦੇ ਰੂਪ ਦੇ ਵਿੱਚ, ਘਿਓ ਦੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਇਹ ਦੁੱਧ ਹੈ, ਉਸ ਦੀ ਸਾਡੇ ਲੰਗਰਾਂ ਦੇ ਵਿੱਚ ਸ਼ਮੂਲੀਅਤ ਹੈ। ਇਸ ਕਰਕੇ ਜਿਹੜੀ ਚੀਜ਼ ਵਸਤੂ ਹੈ, ਉਹ ਪਵਿੱਤਰ ਹੈ, ਉਹਦਾ ਕਾਰੋਬਾਰ ਵੀ ਆਟੋਮੈਟਿਕ ਪਵਿੱਤਰ ਹੈ। ਇਸ ਕਰਕੇ ਡੇਅਰੀ ਦੇ ਧੰਦੇ ਨੂੰ ਐਵੇਂ ਨਹੀਂ ਸਮਝਣਾ ਕਿ ਛੋਟਾ ਮੋਟਾ ਧੰਦਾ। ਇਹ ਜਿਹੜਾ ਧੰਦਾ, ਇਹ ਇੱਕ ਪਵਿੱਤਰ ਧੰਦਾ। ਮਾਰੋ ਜ਼ੋਰਦਾਰ ਤਾੜੀਆਂ ਇਸ ਧੰਦੇ ਦੇ ਵਾਸਤੇ ਵੀ। ਅਗਲੀ ਮੈਂ ਬੇਨਤੀ ਕਰਦਾ ਕਿ ਅੱਜ ਜਿਹੜਾ ਤੁਹਾਡਾ ਮਿਹਨਤ ਕਰਕੇ ਪਸੀਨਾ ਵਹਾਇਆ, ਜਿਹੜਾ ਤੁਸੀਂ ਦੁੱਧ ਪੈਦਾ ਕਰਦੇ ਆ, ਉਸ ਦੁੱਧ ਤੋਂ ਤਿਆਰ ਕੀਤਾ ਮੱਖਣ, ਉਸ ਦੁੱਧ ਤੋਂ ਤਿਆਰ ਕੀਤਾ ਘਿਓ, ਉਸ ਦੁੱਧ ਤੋਂ ਤਿਆਰ ਕੀਤੇ ਹੋਏ ਦਹੀਂ ਖਾ ਕੇ ਅੱਜ ਜਿਹੜਾ ਮੁੰਡਾ ਉਹ ਪੱਟ ਤੇ ਥਾਪੀ ਮਾਰ ਕੇ ਉਹ ਗਰਾਊਂਡ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਮੱਲਾਂ ਮਾਰਦਾ। ਅੱਜ ਤੁਸੀਂ ਹਰ ਨੌਜਵਾਨ ਦੀ ਸਿਹਤ ਬਣਾ ਰਹੇ ਹੋ। ਆਹ ਥੋੜ੍ਹੇ ਦਿਨ ਹੀ ਹੋਏ ਪੰਜਾਬ ਦੇ ਵਿੱਚ ਜਿਹੜੇ ਏਸ਼ੀਆ ਪੱਧਰ ਤੇ, ਨੈਸ਼ਨਲ ਪੱਧਰ ਤੇ ਜਿਹੜੇ ਪਲੇਅਰ ਆ, ਉਹਨਾਂ ਨੇ ਮੱਲਾਂ ਮਾਰੀਆਂ, ਮੈਡਲ ਲੈ ਕੇ ਆਏ ਨੇ। ਤਕਰੀਬਨ 33 ਕਰੋੜ 85 ਲੱਖ ਦੇ ਜਿਹੜੇ ਆ ਕੈਸ਼ ਪ੍ਰਾਈਜ਼ ਉਹਨਾਂ ਨੂੰ ਦਿੱਤੇ ਗਏ ਆ। ਉਹ ਤੁਹਾਡੀ ਬਦੌਲਤ ਇਹ ਉਹਨਾਂ ਨੇ ਸਿਹਤ ਬਣਾਈ, ਇਹ ਦੁੱਧ ਘਿਓ ਦੇ ਨਾਲ ਹੀ ਉਹਨਾਂ ਨੇ ਸਿਹਤ ਬਣਾਈ ਹੈ। ਔਰ ਤੁਹਾਡਾ ਜਿਹੜਾ ਦੁੱਧ ਦਾ ਕਾਰੋਬਾਰ ਆ, ਸਭ ਤੋਂ ਪਹਿਲਾਂ ਤੁਹਾਡੇ ਪਰਿਵਾਰ ਦੀ ਸਿਹਤ ਬਣਾਉਂਦਾ, ਉਸ ਤੋਂ ਬਾਅਦ ਤੁਹਾਡੇ ਪਿੰਡ ਦੀ ਸਿਹਤ ਬਣਾਉਂਦਾ, ਸ਼ਹਿਰ ਦੀ ਸਿਹਤ ਬਣਾਉਂਦਾ, ਸਾਡੀ ਪੰਜਾਬ ਸਟੇਟ ਦੀ ਸਿਹਤ ਬਣਾਉਂਦਾ ਤੇ ਸਾਡੇ ਇੰਡੀਆ ਦੀ ਸਿਹਤ ਬਣਾਉਂਦਾ। ਤਾਂ ਕਰਕੇ ਮੈਂ ਤੁਹਾਨੂੰ ਬੇਨਤੀਆਂ ਕਰਦਾ ਕਿ ਜਿਹੜਾ ਤੁਹਾਡਾ ਕਾਰੋਬਾਰ ਹੈ, ਜਦੋਂ ਸਾਡਾ ਕਾਰੋਬਾਰ ਹੀ ਇਹੋ ਜਿਹਾ ਵੀ ਸਾਡਾ ਕਾਰੋਬਾਰ ਇਸ ਤਰ੍ਹਾਂ ਦਾ, ਉਹਨੂੰ ਸਾਡੇ ਤੇ ਮਾਣ ਹੁੰਦਾ ਕਿ ਅਸੀਂ ਆਹ ਕਾਰੋਬਾਰ ਨਾਲ ਜੁੜੇ ਹਾਂ। ਸੋ ਕਦੇ ਮਨ 'ਚ ਨਹੀਂ ਸੋਚਣਾ ਕਿ ਸਾਡਾ ਕਾਰੋਬਾਰ ਤਾਂ ਇਸ ਤਰ੍ਹਾਂ ਦਾ ਹੀ ਹੈ। ਦੂਸਰੀ ਬੇਨਤੀ ਕਰਦਾ ਭਰਾਵੋ, ਕਈ ਵਾਰ ਅਸੀਂ ਆਪਾਂ ਕਾਰੋਬਾਰ ਦੇ ਵਿੱਚ ਪੈਸੇ ਦੀ ਆਮਦਨੀ ਦੇ ਜਮ੍ਹਾਂ ਤਕਸੀਮ ਕਰਨ ਲੱਗ ਜਾਂਦੇ ਹਾਂ, ਉਹ ਪੈਮਾਨੇ ਮਾਪਣ ਲੱਗ ਜਾਂਦੇ ਹਾਂ। ਇੱਕ ਮੈਂ ਬੇਨਤੀ ਹੋਰ ਕਰਦਾ ਕਿ ਅੱਜ ਲੇਹ ਲਦਾਖ ਦੇ ਵਿੱਚ ਇੱਕ ਫੌਜੀ ਜਵਾਨ ਮੁੰਡਾ ਘਰੋਂ ਭਰਤੀ ਹੋ ਕੇ ਜਾਂਦਾ, ਮਾਈਨਸ 35-40 ਡਿਗਰੀ ਸੈਂਟੀਗ੍ਰੇਡ ਤੇ ਉਹ ਗੋਡਣੀ ਲਾ ਕੇ ਰਫਲ ਲੈ ਕੇ ਬੈਠਾ ਹੁੰਦਾ, ਤਾਂ ਉਸ ਵੇਲੇ ਕਾਲੀਆਂ ਰਾਤਾਂ ਦੇ ਵਿੱਚ, ਸੁੰਨੀਆਂ ਰਾਤਾਂ ਦੇ ਵਿੱਚ ਉਹ ਬੈਠਾ ਹੁੰਦਾ। ਉਸ ਲੜਕੇ ਨੂੰ, ਉਸ ਫੌਜੀ ਨੂੰ ਜਿੰਨੇ ਆ ਸੱਜਣ ਬੈਠੇ ਆ, ਸਾਰਿਆਂ ਨਾਲੋਂ ਤਨਖਾਹ ਵੀ ਘੱਟ ਮਿਲਦੀ ਹੈ। ਪਿੱਛੇ ਉਹਦਾ ਬਾਪ ਵੀ ਬਿਮਾਰ ਹੁੰਦਾ, ਉਹਦੀ ਬਜ਼ੁਰਗ ਦਾਦੀ ਮਾਂ ਵੀ ਪਈ ਹੁੰਦੀ ਹੈ, ਸੱਜ ਵਿਆਹੀ ਨਾਰ ਨੂੰ ਵੀ ਛੱਡ ਕੇ ਜਾਂਦਾ। ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਉਹ ਫਿਰ ਵੀ ਉਹ ਕੀ ਕਹਿੰਦਾ, ਉਹਦੇ ਨਾਲ ਕਿਤੇ ਗੱਲ ਕਰਕੇ ਵੇਖੋ, ਉਹ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਕਿ ਮੇਰੇ ਤੇ ਮੇਰੇ ਦੇਸ਼ ਨੂੰ ਮਾਣ ਹੈ, ਮੇਰੇ ਤੇ ਮੇਰੇ ਦੇਸ਼ ਨੂੰ ਮਾਣ ਹੈ। ਉਹ ਤਨਖਾਹਾਂ ਦਾ ਹਿਸਾਬ ਕਿਤਾਬ ਨਹੀਂ ਲਾਉਂਦਾ, ਉਹ ਆਪਦਾ ਦੇਖਦਾ ਕਿ ਮੇਰੀ ਡਿਊਟੀ ਕਿਸ ਤਰ੍ਹਾਂ ਦੀ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀਆਂ ਕਰਦਾ ਕਿ ਮੈਨੂੰ ਵੀ ਪਤਾ ਕੈਟਲ ਫੀਡ ਥੋੜ੍ਹੀ ਜਿਹੀ ਮਹਿੰਗੀ ਹੈ, ਮੈਨੂੰ ਵੀ ਪਤਾ ਪਸ਼ੂਆਂ ਦੇ ਰੇਟ ਮਹਿੰਗੇ ਆ, ਉਹਦੇ ਮੁਕਾਬਲੇ ਦੇ ਵਿੱਚ, ਤੁਹਾਡੀ ਮਿਹਨਤ ਦੇ ਮੁਕਾਬਲੇ ਦੇ ਵਿੱਚ ਉਹ ਭਾਅ ਨਹੀਂ ਹੈਗਾ, ਇਹ ਮੈਨੂੰ ਵੀ ਪਤਾ ਹੈਗਾ। ਪਰ ਫਿਰ ਵੀ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਉਸ ਫੌਜੀ ਵਾਲੀ ਸੋਚ ਰੱਖਣੀ ਹੈ, ਕਦੇ ਮਨ 'ਚ ਝੋਰਾ ਗਿਲਾ ਨਹੀਂ ਕਰਨਾ। ਕਈ ਕਾਰੋਬਾਰਾਂ ਵਾਲੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਕਾਰੋਬਾਰਾਂ ਨਾਲ ਪੈਸਾ ਤਾਂ ਬਹੁਤ ਬਣਾ ਲਿਆ, ਪਰ ਉਹ ਕਾਰੋਬਾਰ ਕਿਸ ਤਰ੍ਹਾਂ ਦੇ ਆ? ਉਹ ਕਾਰੋਬਾਰ ਅੱਜ ਨੌਜਵਾਨਾਂ ਦੀਆਂ ਲਾਸ਼ਾਂ, ਸਾਡੇ ਬਜ਼ੁਰਗ ਮਾਪੇ, ਬਜ਼ੁਰਗ ਦਾਦੇ ਮੋਢਿਆਂ ਤੇ ਉਹ ਲਾਸ਼ਾਂ ਲਿਜਾ ਰਹੇ ਨੇ। ਕਾਰੋਬਾਰ ਉਹ ਵੀ ਹੈਗੇ ਆ, ਹੋ ਸਕਦਾ ਉਹ ਕਮਾਈ ਸੋਚਦੇ ਹੋਣ ਵੀ ਸਾਡੀ ਕਮਾਈ ਜ਼ਿਆਦੇ ਆ। ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ, ਰਿਜ਼ਲਟ ਉਹਨਾਂ ਨੂੰ ਵੀ ਭੁਗਤਣੇ ਪੈਣਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਕਦੇ ਵੀ ਨਹੀਂ ਇਹ ਸੋਚਣਾ ਚਾਹੀਦਾ। ਪਰ ਤੁਹਾਡਾ ਜਿਹੜਾ ਕਾਰੋਬਾਰ ਆ ਪਵਿੱਤਰ ਹੈ। ਉਹ ਜਿਹੜੇ ਕਾਰੋਬਾਰ ਆ, ਇਸ ਤਰ੍ਹਾਂ ਦੇ ਕਾਰੋਬਾਰ ਆ, ਉਹ ਨੌਜਵਾਨ ਲੜਕੀਆਂ ਦੀਆਂ ਜਿਹੜੀਆਂ ਸੋਹਣੀਆਂ ਚੁੰਨੀਆਂ, ਰੰਗ ਬਰੰਗੀਆਂ ਚੁੰਨੀਆਂ, ਫੁਲਕਾਰੀਆਂ ਚੁੰਨੀਆਂ ਲਵਾ ਕੇ ਸਦਾ ਵਾਸਤੇ ਚਿੱਟੀਆਂ ਚੁੰਨੀਆਂ ਦੇ ਰਹੇ ਨੇ, ਕਾਰੋਬਾਰ ਉਹ ਵੀ ਸੱਜਣੋ ਹੈਗੇ ਨੇ। ਇਸ ਕਰਕੇ ਜਿਹੜਾ ਤੁਹਾਡਾ ਕਾਰੋਬਾਰ ਹੈ, ਸਭ ਤੋਂ ਜ਼ਿਆਦਾ ਪਵਿੱਤਰ ਕਾਰੋਬਾਰ ਹੈ। ਮਿਹਰਬਾਨੀ ਕਰਕੇ ਇਸ ਨੂੰ ਤਨਦੇਹੀ ਦੇ ਨਾਲ, ਕਿਉਂਕਿ ਮੈਂ ਇੱਕ ਬੇਨਤੀ ਕਰਦਾ, ਜਿੰਨੇ ਅੱਜ ਡਾਕਟਰ ਸਾਹਿਬ ਆਏ ਨੇ, ਹਰ ਇਨਸਾਨ ਜੰਮਣ ਤੋਂ ਲੈ ਕੇ ਮਰਨ ਤੱਕ ਸਿੱਖਦਾ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਹਰ ਇਨਸਾਨ ਜੰਮਣ ਤੋਂ ਲੈ ਕੇ ਮਰਨ ਤੱਕ ਸਿੱਖਦਾ ਹੀ ਜਾਂਦਾ ਹੈ। ਮੈਂ ਵੀ ਅੱਜ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਊਂਗਾ। ਜਿੰਨੇ ਇੱਥੇ ਬੁਲਾਰੇ ਆਏ ਨੇ, ਬਹੁਤ ਕੀਮਤੀ ਵਿਚਾਰ, ਇਹੋ ਜਿਹੇ ਵਿਚਾਰ ਬਹੁਤ ਘੱਟ ਮਿਲਦੇ ਨੇ। ਇਹਨਾਂ ਨੂੰ ਆਪਦੇ ਪੱਲੇ ਬੰਨ੍ਹ ਲੈਣਾ, ਲੜ ਬੰਨ੍ਹ ਲੈਣਾ। ਹਰ ਕੋਈ ਨਾ ਕੋਈ ਗੱਲ ਤੁਹਾਡੀ ਜ਼ਿੰਦਗੀ ਦੇ ਕੰਮ ਆਉਣ ਵਾਲੀ ਹੈ, ਤੁਹਾਡੇ ਧੰਦੇ ਦੇ ਕੰਮ ਆਉਣ ਵਾਲੀ ਹੈ, ਤੁਹਾਡੇ ਪਸ਼ੂ ਧਨ ਦੇ ਕੰਮ ਆਉਣ ਵਾਲੀ ਹੈ। ਸਾਡਾ ਪਸ਼ੂ ਧਨ ਆ ਜਿਹੜਾ ਮੁੱਢ ਕਦੀਮਾਂ ਤੋਂ ਯਾਰ ਸਾਡੇ ਨਾਲ ਜੁੜਿਆ। ਇਹ ਬਲਦਾਂ ਦੀਆਂ ਜੋਗਾਂ ਔਰ ਸਾਡੇ ਪਰਿਵਾਰਕ ਇਹ ਮੈਂਬਰ ਹੁੰਦੇ ਸੀ ਬਲਦਾਂ ਦੀਆਂ ਜੋਗਾਂ, ਜਿੰਨਾ ਢੋ ਢੁਆਈ ਦਾ ਸਾਧਨ, ਸਾਡੇ ਫਸਲਾਂ ਦੀ ਬੀਜ ਬਿਜਾਈ, ਹੋਰ ਜਿੰਨਾ ਕਾਰੋਬਾਰ ਆ ਸਾਡੇ ਬਲਦ ਕਰਦੇ ਰਹੇ। ਠੀਕ ਆ, ਹੁਣ ਟਰੈਕਟਰ ਆ ਗਏ। ਪਹਿਲਾਂ ਕੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਸੀ, ਵੀਰਾ ਦੇਈਂ ਮੈਨੂੰ ਗਾਈਂ, ਦੁੱਧ ਦਹੀਂ ਤੇ ਮੱਖਣ ਖਾਈਂ। ਵੀਰਾ, ਜਦੋਂ ਤੂੰ ਕਿਤੇ ਮੇਰੇ ਸਹੁਰੇ ਘਰ ਆਇਆ, ਜੇਕਰ ਮੈਨੂੰ ਤੂੰ ਗਾਂ ਦੇਂਗਾ ਤਾਂ ਮੈਂ ਉਸ ਗਾਂ ਤੋਂ ਜਿਹੜਾ ਦੁੱਧ ਮਿਲਿਆ ਤੈਨੂੰ ਮੱਖਣ ਘਿਓ ਦੇ ਦੂੰਗੀ ਤਿਆਰ ਕਰਕੇ। ਇਹ ਨਾਲ ਸਾਡੇ ਨਾਲ ਜਿਹੜਾ ਪਸ਼ੂ ਧਨ ਦਾ ਰਿਸ਼ਤਾ ਵੀਰੋ ਬਹੁਤ ਗੂੜ੍ਹਾ ਹੈ, ਬਹੁਤ ਸਾਡੇ ਨਾਲ ਸੰਬੰਧ ਹੈ ਇਸ ਦੇ ਨਾਲ। ਇਸ ਕਰਕੇ ਇਸ ਧੰਦੇ ਨੂੰ ਇਸ ਤਰ੍ਹਾਂ ਨਾ ਸਮਝਣਾ, ਸਾਡਾ ਇਹ ਪਰਿਵਾਰਕ ਧੰਦਾ ਹੈ, ਸਾਡਾ ਪਸ਼ੂ ਧਨ ਸਾਡੇ ਪਰਿਵਾਰਕ ਮੈਂਬਰ ਨੇ। ਤਾਂ ਮੈਂ ਤੁਹਾਨੂੰ ਇਹ ਬੇਨਤੀਆਂ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇਹਨੂੰ ਪੂਰੀ ਸਪਿਰਿਟ ਦੇ ਨਾਲ ਇਹ ਧੰਦੇ ਨੂੰ ਅਪਣਾਉਣਾ। ਦੂਸਰੀ ਮੈਂ ਬੇਨਤੀ ਕਰਦਾ, ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ ਕਿ ਅੱਜ ਦੀ ਜਿਹੜੇ ਨੌਜਵਾਨ ਪੀੜ੍ਹੀ ਹੈ, ਥੋੜ੍ਹੀ ਜਿਹੀ ਵਰਕ ਕਲਚਰ ਤੋਂ ਦੂਰ ਹੋ ਰਹੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਨੂੰ ਤਿੰਨ ਸਿਧਾਂਤ ਦਿੱਤੇ ਸੀ। ਉਹ ਤਿੰਨ ਸਿਧਾਂਤਾਂ ਦੇ ਵਿੱਚੋਂ ਪਹਿਲਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲਾ ਸਿਧਾਂਤ ਦਿੱਤਾ, ਕਿਰਤ ਕਰੋ ਦਾ ਸਿਧਾਂਤ ਦਿੱਤਾ। ਹਰ ਇਨਸਾਨ ਲਈ ਕੰਪਲਸਰੀ ਹੈ, ਇਕੱਲੇ ਸਿੱਖਾਂ ਲਈ ਨਹੀਂ, ਦੁਨੀਆ ਦੇ ਹਰ ਬਸ਼ਿੰਦੇ ਲਈ ਇਹ ਕੰਪਲਸਰੀ ਹੈ ਕਿ ਕਿਰਤ ਕਰਨੀ ਜ਼ਰੂਰੀ ਹੈ, ਕਿਰਤ ਕਰਨੀ ਜ਼ਰੂਰੀ ਹੈ। ਜੇਕਰ ਕੋਈ ਕਿਰਤ ਕਰੂਗਾ ਤਾਂ ਸਾਹਮਣੇ ਬੈਠਾ ਸ਼ਰਦਾਈ ਪੱਗ ਵਾਲਾ ਮੁੰਡਾ ਇਹ ਕਣਕ ਪੈਦਾ ਕਰੂਗਾ, ਆਟਾ ਤਿਆਰ ਹੋ ਜਾਊਗਾ। ਨਾਲ ਬਾਈ ਜੀ ਚਾਹ ਪੀ ਰਹੇ ਆ, ਇਹ ਗੰਨਾ ਪੈਦਾ ਕਰਨਗੇ, ਖੰਡ ਤਿਆਰ ਹੋ ਜਾਊਗੀ। ਇਹ ਬੈਠੇ ਡੇਅਰੀ ਦਾ ਧੰਦਾ ਬਣਾ ਕੇ ਘਿਓ ਤਿਆਰ ਕਰ ਲੈਣਗੇ, ਇਹ ਨਲਕੇ ਦਾ ਬੋਰ ਕਰਕੇ ਪਾਣੀ ਲਾ ਦੇਣਗੇ ਤੇ ਸਾਰਾ ਕੁਝ ਬਣਾ ਕੇ ਜਿਹੜਾ ਦੇਗ ਤਿਆਰ ਹੋ ਜਾਊਗੀ, ਉਹ ਸੱਜਣ ਮਲੇਰਕੋਟਲੇ ਜਾ ਕੇ ਕੜਾਹੀ ਦੇ ਖੁਰਚਣਾ ਲੈ ਆਉਣਗੇ। ਜੇ ਮਿਹਨਤ ਕੀਤੀ ਆ, ਸਾਰਿਆਂ ਨੇ ਪਸੀਨਾ ਵਹਾਇਆ, ਕਿਰਤ ਕਰੋ ਸਿਧਾਂਤ ਤੇ ਪਹਿਰਾ ਦਿੱਤਾ, ਤਾਂ ਇਹ ਵਸਤੂਆਂ ਤਿਆਰ ਹੋਈਆਂ। ਜੇਕਰ ਵੰਡ ਛਕਣ ਵਾਲੀ ਗੱਲ ਆਪਾਂ ਪਹਿਲਾਂ ਲਾ ਦਈਏ ਕਿ ਵੰਡ ਛਕਣਾ, ਤਾਂ ਵੰਡ ਛਕਣ ਨੂੰ ਸਾਰੇ ਬਾਟੀਆਂ ਬਰਤਨ ਲੈ ਕੇ ਬੈਠ ਜਾਣ ਥਾਲ, ਆਊਗਾ ਕਿੱਥੋਂ? ਇਸ ਕਰਕੇ ਜ਼ਰੂਰੀ ਬੇਨਤੀ ਆ, ਮੈਂ ਨੌਜਵਾਨ ਪੀੜ੍ਹੀ ਨੂੰ ਮੈਂ ਬੇਨਤੀ ਕਰਦਾ। ਪਿੱਛੇ ਜਿਹੇ ਮੈਂ ਫਤਿਹਗੜ੍ਹ ਸਾਹਿਬ ਗਿਆ ਸੀ, ਅੰਮ੍ਰਿਤਸਰ ਸਾਹਿਬ ਮੇਰਾ ਲੈਕਚਰ ਸੀ, ਜਲੰਧਰ ਦੂਰਦਰਸ਼ਨ ਤੇ ਵੀ ਦੋ ਤਿੰਨ ਵਾਰੀ ਬੋਲਣ ਦਾ ਮੌਕਾ ਮਿਲਿਆ। ਰਸਤੇ 'ਚ ਜਦੋਂ ਮੈਂ ਦੇਖਦਾ, ਬਾਪੂ ਮੋੜੇ ਨੱਕੇ, ਮੁੰਡਾ ਕੂਲਰਾਂ ਦੇ ਥੱਲੇ, ਕਾਹਦੀ ਨੀ ਜਵਾਨੀ ਹੈ ਤੇਰੀ ਬੱਲੇ ਬੱਲੇ। ਸੱਚੀ ਤੇ ਕੌੜੀ ਗੱਲ ਹੈ ਕਿ ਨੌਜਵਾਨ ਪੀੜ੍ਹੀ ਘੱਟ ਮਿਲਦੀ ਹੈ, ਬਜ਼ੁਰਗ ਜਿਹੜੇ ਹੈਗੇ ਆ ਬੈਠੇ ਨੇ ਕੁੱਬੀਆਂ ਢੂਈਆਂ ਵਾਲੇ ਅਕਸਰ ਖੇਤਾਂ 'ਚ ਮਿਲਦੇ ਆ। ਨੌਜਵਾਨੋ, ਮੈਂ ਤੁਹਾਨੂੰ ਬੇਨਤੀ ਕਰਦਾ ਦੋ ਤਿੰਨ ਮੈਂ ਲੜਕੀਆਂ ਦੀ ਤੁਹਾਨੂੰ ਮੈਂ ਗੱਲ ਦੱਸੂੰਗਾ ਕਿ ਉਹ ਲੜਕੀਆਂ ਹੋ ਕੇ ਉਹਨਾਂ ਨੇ ਕੀ ਕੁਛ ਕੀਤਾ। ਹਰਜਿੰਦਰ ਕੌਰ ਤੁਹਾਡੇ ਮੁਕਤਸਰ ਜ਼ਿਲ੍ਹੇ ਦੀ ਜਗਤ ਸਿੰਘ ਵਾਲਾ ਪਿੰਡ ਦੀ ਇੱਕ ਲੜਕੀ ਹੈ। ਤਿੰਨ ਭਰਾ ਮਰ ਗਏ ਉਸ ਤੇ, ਦੇਖੋ, ਤਿੰਨ ਭਰਾ ਮਰ ਗਏ, ਬਾਪ ਵੀ ਮਰ ਗਿਆ, ਮਾਂ ਸੀ ਔਰ ਮਾਂ ਝੋਰਾ ਕਰ ਰਹੀ ਸੀ ਕਿ ਧੀਏ ਕੀ ਕਰੀਏ। 16 ਸਾਲ ਦੀ ਉਮਰ ਦੇ ਵਿੱਚ ਉਸ ਲੜਕੀ ਨੇ ਕੀ ਕਿਹਾ? ਉਸ ਨੇ ਆਪਣੀ ਮਾਂ ਨੂੰ ਬੁੱਕਲ 'ਚ ਲਿਆ, ਕਹਿੰਦੀ, ਮਾਂ, ਤੂੰ ਐ ਨਾ ਸਮਝ ਮੇਰੇ ਤਿੰਨ ਭਰਾ ਚਲੇ ਗਏ ਇਸ ਦੁਨੀਆ ਤੋਂ, ਮਾਂ, ਮੈਂ ਤੇਰਾ ਪੁੱਤ ਬਣੂੰਗੀ। ਤਾਂ ਉਹ ਲੜਕੀ ਉਹ ਪੁੱਤ ਬਣੀ, ਇਹੋ ਜਿਹਾ ਪੁੱਤ ਬਣੀ ਦੋਸਤੋ। ਉਹਨੇ ਕੀ ਕੀਤਾ? ਸਾਈਕਲ ਸਿੱਖਿਆ, ਸਕੂਟਰ ਸਿੱਖਿਆ, ਸਾਰਾ ਖੇਤੀ ਦਾ ਕਾਰੋਬਾਰ ਸੰਭਾਲਿਆ ਉਹ ਲੜਕੀ ਨੇ। ਤੇ ਚੰਡੀਗੜ੍ਹ ਤੋਂ ਇੱਕ ਮੈਗਜ਼ੀਨ, ਉਸ ਲੜਕੀ ਦੀ ਫੋਟੋ, ਉਹ ਮੋਢੇ ਤੇ ਕਹੀ ਰੱਖ ਕੇ ਝੋਨੇ ਨੂੰ ਪਾਣੀ ਲਾ ਰਹੀ ਹੈ, ਨੱਕੇ ਮੋੜ ਰਹੀ ਹੈ। ਤਿੰਨ ਫੋਟੋਆਂ ਕਲਰ ਉਸ ਦੀਆਂ ਫਰੰਟ ਪੇਜ ਤੇ ਦਿੱਤਾ, ਉਹ ਰਿਗਾਰਡ ਦਿੱਤਾ ਉਸ ਮੈਗਜ਼ੀਨ ਦੇ ਵਿੱਚ। ਮੇਰੇ ਘਰੇ ਜਦੋਂ ਮੈਗਜ਼ੀਨ ਆਇਆ ਤਾਂ ਮੇਰੇ ਮਨ ਨੂੰ ਹੋਰ ਖੁਸ਼ੀ ਹੋਈ ਕਿ ਜਿਸ ਲੜਕੀ ਦੀ ਮੈਂ ਸਟੇਜਾਂ ਤੇ ਜ਼ਿਕਰ ਕਰਦਾ ਪੰਜਾਬ ਦੀਆਂ ਦੇ, ਅੱਜ ਉਹ ਲੜਕੀ ਦੀ ਤਸਵੀਰ ਲੱਗੀ ਹੈ। ਇੱਕ ਲੜਕੀ ਹੋ ਕੇ ਉਸ ਨੇ ਇਹ ਕੰਮ ਕੀਤਾ ਹੈ। ਸਮਝੇ ਕਿ ਨਹੀਂ ਗੱਲ? ਹੋਰ ਜੇਕਰ ਮੈਂ ਤੁਹਾਡੇ ਆ ਵੀਰਪਾਲ ਕੌਰ ਲੱਖੇ ਵਾਲੇ ਦੀ ਕੁੜੀ ਹੈ, ਇੱਕ ਭਰਾ ਸੀ ਉਹ ਮਰ ਗਿਆ, ਪੰਜਾਂ ਭੈਣਾਂ, ਪੰਜੇ ਭੈਣਾਂ ਰੋ ਰਹੀਆਂ ਸੀ, ਬੁੱਕਲ ਚ ਲਿਆ ਭੈਣਾਂ ਨੂੰ ਉਹਨਾਂ ਨੇ, ਕਹਿੰਦੀ ਕੋਈ ਗੱਲ ਨਹੀਂ, ਮੈਂ ਤੁਹਾਡਾ ਭਰਾ ਬਣੂੰਗੀ। ਉਸ ਨੇ ਵੀ ਕੀ ਕੀਤਾ? ਆਪਣਾ ਸਾਈਕਲ ਸਿੱਖਿਆ, ਟਰੈਕਟਰ ਸਿੱਖਿਆ, ਖੇਤੀ ਦਾ, ਡੇਅਰੀ ਦਾ ਕਾਰੋਬਾਰ ਸੰਭਾਲ ਲਿਆ ਸਾਰਾ ਪੂਰਾ। ਉਹ ਲੜਕੇ ਨਾਲੋਂ ਵੀ ਵੱਧ ਰੋਲ ਕੀਤਾ ਉਹ ਲੜਕੀ ਨੇ। ਹੋਇਆ ਕੀ? ਉਸ ਨੂੰ ਕ੍ਰਿਸ਼ੀ ਕਰਮਨ ਅਵਾਰਡ ਮਿਲਿਆ। ਮਾਰੋ ਜ਼ੋਰਦਾਰ ਤਾੜੀਆਂ ਉਸ ਲੜਕੀ ਦੇ ਵਾਸਤੇ। ਇਸੇ ਤਰ੍ਹਾਂ ਹੀ ਦੀਪਸ਼ਾਲਾ ਪਿੰਡਾਂ ਨਾਲ ਇਹਦੇ ਫਰੀਦਕੋਟ ਦੇ, ਉੱਥੇ ਵੀ ਇਸ ਤਰ੍ਹਾਂ ਦੀ ਇੱਕ ਲੜਕੀ, ਉਸ ਦਾ ਕੀ ਆ, ਉਹਦੇ ਬਾਪ ਕਦੇ ਜ਼ਿੰਦਗੀ 'ਚ ਹੱਸਿਆ ਨਹੀਂ ਸੀ, ਤਾਂ ਉਸ ਨੇ ਆਪਣੇ ਡੈਡੀ ਦੇ ਬੁੱਕਲ 'ਚ ਬਹਿ ਗਈ, ਕਹਿੰਦੀ, ਡੈਡੀ, ਤੂੰ ਕਦੇ ਬਾਪੂ ਹੱਸਿਆ ਨਹੀਂ, ਕੀ ਗੱਲ ਹੈ? ਉਹ ਕਹਿੰਦੀ, ਪੁੱਤ, ਮੈਂ ਹੱਸਾਂ ਕਿੱਥੇ, ਤੂੰ ਨਾ ਮੈਨੂੰ ਇਹ ਗੱਲਾਂ ਪੁੱਛ, ਤੂੰ ਪੜ੍ਹਨ ਵਾਲਾ ਕੰਮ ਕਰ। ਕਹਿੰਦੀ, ਨਹੀਂ, ਮੈਂ ਪੁੱਛਣਾ। ਤਾਂ ਹੋਇਆ ਕੀ, ਜਦੋਂ ਉਹਨੇ ਪੁੱਛਿਆ ਤੇ ਉਹਨੂੰ ਦੱਸਣਾ ਪਿਆ। ਉਹ ਕਹਿੰਦਾ, ਮੇਰੇ ਜਿਹੜੇ ਭਰਾ ਉਹਦੇ ਦੋ ਦੋ ਮੁੰਡੇ ਆ, ਮੈਂ ਤੂੰ ਇਕੱਲੀ ਆ ਤੇ ਮੈਨੂੰ ਇਹ ਝੋਰਾ ਖਾਂਦਾ। ਕਹਿੰਦੀ, ਤੈਨੂੰ ਇਹ ਝੋਰਾ ਖਾਂਦਾ ਨਾ, ਮੈਂ ਤੇਰਾ ਪੁੱਤ ਬਣੂੰਗੀ, ਤੂੰ ਹੱਸਿਆ ਕਰ, ਅੱਜ ਤੋਂ ਰੱਜ ਕੇ ਹੱਸਿਆ ਕਰ ਜਾ ਕੇ ਆਪਦੇ ਯਾਰਾਂ ਬੇਲੀਆਂ ਨਾਲ, ਮੈਂ ਤੇਰਾ ਪੁੱਤ ਬਣੂੰਗੀ। ਉਹ ਮਾਂ ਦੀ ਧੀ ਨੇ ਸਾਈਕਲ ਸਿੱਖਿਆ, ਟਰੈਕਟਰ ਸਿੱਖਿਆ, ਸਾਰਾ ਖੇਤੀ ਦਾ ਕਾਰੋਬਾਰ ਸੰਭਾਲਿਆ ਉਸਨੇ। ਦਿੱਲੀ ਉਹ ਟਿਕਰੀ ਬਾਰਡਰ ਤੇ ਉੱਤੇ ਟਰੈਕਟਰ ਇਕੱਲੀ ਚਲਾ ਕੇ ਉਹ ਕੁੜੀ ਲੱਗੇ। ਮਾਰੋ ਜ਼ੋਰਦਾਰ ਤਾੜੀਆਂ ਉਹ ਕੁੜੀ ਵਾਸਤੇ। ਮੈਂ ਨੌਜਵਾਨਾਂ ਨੂੰ ਤਾਂ ਬੇਨਤੀ ਕਰਦਾ, ਹੋਰ ਅਨੇਕਾਂ ਲੜਕੀਆਂ ਦੀਆਂ ਮੈਂ ਉਦਾਹਰਨਾਂ ਦੇ ਸਕਦਾ, ਮੇਰੇ ਕੋਲ ਸਮਾਂ ਘੱਟ ਹੈ, ਬੁਲਾਰੇ ਹੋਰ ਵੀ ਨੇ। ਜੇਕਰ ਇਹ ਲੜਕੀਆਂ 15-15 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ, 16 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ, ਜੇ ਲੜਕੀਆਂ ਇਹ ਕੰਮ ਕਰ ਸਕਦੀਆਂ, ਆਪਾਂ ਕਿਉਂ ਨਹੀਂ ਕਰ ਸਕਦੇ? ਦੂਸਰੀ ਬੇਨਤੀ ਮੈਂ ਕਰਦਾ ਕਿ ਅੱਜ ਹਰੇਕ ਘਰੇ 100 ਰੁਪਏ ਦੀ ਸਬਜ਼ੀ ਲੱਗਦੀ ਹੈ। ਜਦੋਂ ਮੈਂ ਹੱਥ ਖੜ੍ਹੇ ਕਰਾਉਣਾ, ਪੰਜ ਸੱਤ ਬੰਦੇ ਹੀ ਸਬਜ਼ੀ ਪੈਦਾ ਕਰਦੇ ਆ। ਥੋੜ੍ਹੇ ਦਿਨ ਹੋਏ ਮੈਂ ਗਿਆ ਫਰੀਦਕੋਟ, ਤਾਂ ਮੈਂ ਲਸਣ ਲੈਣਾ ਸੀ, ਮੇਰੇ ਮਨ ਨੂੰ ਬੜਾ ਝੋਰਾ ਹੋਇਆ ਕਿ 80 ਰੁਪਏ ਪਾਈਆ ਮੈਨੂੰ ਰੇਹੜੀ ਵਾਲੇ ਨੇ ਲਸਣ ਦਿੱਤਾ। ਯਾਰ, ਇੱਕ ਜੱਟ ਦਾ ਪੁੱਤ ਹੋ ਕੇ ਆਪਾਂ ਅਫਗਾਨਿਸਤਾਨ ਵੱਲ ਵੇਖਦੇ ਆ ਵੀ ਗੰਢਿਆਂ ਦਾ ਟਰੱਕ ਕਦੋਂ ਆਊਗਾ। ਜੇਕਰ ਆਪਾਂ ਨਾ ਇਹ ਚੀਜ਼ਾਂ ਸਬਜ਼ੀਆਂ ਨਹੀਂ ਬੀਜ ਸਕਦੇ, 100 ਰੁਪਏ ਦੀ ਜਿਹੜੀ ਰੋਜ਼ ਲੱਗਦੀ ਹੈ, ਮੇਰੇ ਘਰੇ ਕਿਤੇ ਤੁਸੀਂ ਆਓ, ਫਰੀਦਕੋਟ ਵਿਜ਼ਿਟ ਕਰੋ, ਹੱਥੀਂ ਤਿਆਰ ਕੀਤੀ ਸਬਜ਼ੀ, ਮੈਂ ਹੱਥੀਂ ਤਿਆਰ ਕੀਤੇ ਫਰੂਟ ਤੁਹਾਨੂੰ ਗਿਫਟ ਦਊਂਗਾ ਔਰ ਘਰੇ ਆਉਣ ਵਾਲੇ ਨੂੰ ਮੈਂ ਦਿੰਦਾ। ਮੈਂ ਇਹ ਕੰਮ ਕਰ ਸਕਦਾ, ਨੌਜਵਾਨ ਮੁੰਡੇ ਕਿਉਂ ਨਹੀਂ ਕਰ ਸਕਦੇ? ਸਮਝੇ ਕਿ ਨਾ? ਆਪਣੀ ਕਬੀਲਦਾਰੀ ਦੇ ਖਰਚੇ ਦੇ ਵਿੱਚ ਦੋ ਤਿੰਨ ਤੁਸੀਂ ਪਸ਼ੂ ਰੱਖ ਲਓ, ਦੋ ਤਿੰਨ ਦੁਧਾਰੂ ਪਸ਼ੂ ਰੱਖ ਲਓ, ਸਬਜ਼ੀ ਪੈਦਾ ਕਰ ਲਓ, ਤਾਂ ਮਹੀਨੇ ਦਾ ਤਕਰੀਬਨ ਮੇਰੇ ਹਿਸਾਬ ਨਾਲ 8-10 ਹਜ਼ਾਰ ਰੁਪਇਆ ਤੁਸੀਂ ਕਬੀਲਦਾਰੀ ਦੇ ਗੀਜੇ ਦੇ ਵਿੱਚ ਪਾ ਦਿਓਗੇ। ਇਹ ਗੱਲਾਂ ਨਿੱਕੀਆਂ ਨਿੱਕੀਆਂ। ਜੇਕਰ ਆਪਾਂ ਕਹੀਏ ਕਿਸੇ ਮੁੱਖ ਮੰਤਰੀ ਨੇ, ਕਿਸੇ ਲੀਡਰ ਨੇ ਆਪਣੇ ਕਬੀਲਦਾਰੀ ਦੇ ਖਰਚੇ, ਆਪਣੇ ਕਰਜ਼ੇ ਲਾਹੁਣੇ ਆ, ਮਤ ਸੋਚੋ ਇਹ ਆਪਣੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਵੇਖ। ਆਪਾਂ ਨੂੰ ਖਰਚੇ ਸਕੋਚਣੇ ਪੈਣੇ ਆ। ਵਿਆਹਾਂ ਸ਼ਾਦੀਆਂ ਮਰਨਿਆਂ ਦੇ ਖਰਚੇ ਘਟਾ ਦਈਏ। ਕਾਰਾਂ ਦੀਆਂ ਗੱਡੀਆਂ ਲੰਬੀਆਂ ਲਾਈਨਾਂ ਹੋ ਰਹੀਆਂ, ਬਿਰਧ ਆਸ਼ਰਮਾਂ 'ਚ ਬਜ਼ੁਰਗ ਆ ਜਿਹੜੇ ਉਹ ਰੁਲ ਰਹੇ ਨੇ। ਮਿਹਰਬਾਨੀ ਕਰਕੇ ਇਹਨਾਂ ਗੱਲਾਂ ਤੇ ਆਪਾਂ ਸੋਚੀਏ, ਵਿਆਹਾਂ ਮਰਨਿਆਂ ਦੇ ਖਰਚੇ ਘਟਾਈਏ ਤੇ ਇਸ ਤਰ੍ਹਾਂ ਦਾ ਜਿਹੜਾ ਕਿਰਤ ਕਰੋ ਸਿਧਾਂਤ ਤੇ ਪਹਿਰਾ ਦਈਏ। ਆਖਰ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਜ਼ਰੂਰੀ ਜਿਹੜੀਆਂ ਸਾਡੀਆਂ ਸਮਾਜਿਕ ਸਮੱਸਿਆ ਉਹ ਵੀ ਬੇਨਤੀ ਕਰਨੀ ਜ਼ਰੂਰੀ ਸਮਝਦਾ। 1-2 ਮਿੰਟ ਮੈਂ ਹੋਰ ਲੈਣੇ ਆ ਤੁਹਾਡੇ, ਕਿ ਅੱਜ ਜਦੋਂ ਮੇਰੇ ਮਨ ਨੂੰ ਬਹੁਤ ਦੁੱਖ ਹੁੰਦਾ, ਜਦੋਂ ਮੇਰਾ ਕਿਸਾਨ ਵੀਰ ਜਿਹੜਾ ਇੰਨੀ ਮਿਹਨਤ ਕਰਨ ਵਾਲਾ, ਇੰਨਾ ਕੱਕਰਾਂ ਦੇ ਵਿੱਚ, ਗਰਮੀਆਂ ਦੇ ਵਿੱਚ ਮਿਹਨਤ ਕਰਨ ਵਾਲਾ ਜਦੋਂ ਖੁਦਕੁਸ਼ੀ ਕਰਦਾ, ਸੱਚ ਜਾਣੋ ਲੂੰ ਕੰਡਾ ਖੜ੍ਹਾ ਹੋ ਜਾਂਦਾ। ਠੀਕ ਆ, ਉਹ ਮਰ ਜਾਂਦਾ, ਪਿੱਛੇ ਬੱਚਿਆਂ ਦਾ ਕੀ ਬਣਦਾ, ਵਾਈਫ ਦਾ ਕੀ ਬਣਦਾ? ਇਹਦੇ ਬਾਰੇ ਮੈਂ ਦੋ ਕੁ ਬੇਨਤੀਆਂ ਕਰਨੀਆਂ ਭਰਾਵੋ। ਠੀਕ ਹੈ, ਕਬੀਲਦਾਰੀ ਦੇ ਵਿੱਚ ਕਈ ਵਾਰੀ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਬੰਦੇ ਆਉਂਦੇ ਆ, ਮਾੜਾ ਸਮਾਂ ਵੀ ਆਉਂਦਾ, ਮੇਰੇ ਤੇ ਵੀ ਆਇਆ, ਤਾਂ ਇਹ ਨਹੀਂ ਹੁੰਦਾ ਕਿ ਆਪਾਂ ਦਿਲ ਛੱਡ ਜਾਈਏ। ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆ ਯਾਰ, ਉਹਨਾਂ ਨਾਲ ਕੀ ਕੁਛ ਵਾਪਰਿਆ ਜ਼ਿੰਦਗੀ ਦੇ ਵਿੱਚ, ਉਹਨਾਂ ਨੇ ਕੀ ਕੁਛ ਹੰਢਾਇਆ। ਆਪਾਂ ਇਸ ਕਰਕੇ ਬੇਨਤੀ ਕਰਕੇ ਮੈਂ ਦੋ ਤਿੰਨ ਬੇਨਤੀਆਂ ਕਰਦਾ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਸੋਚਦਾ, ਉਹਨੂੰ ਮੋੜੋ ਇਸ ਪਾਸੇ ਯਾਰ, ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ। 9 ਕਰੋੜ 30 ਲੱਖ ਤਕਰੀਬਨ ਬੰਦਾ ਝੁੱਗੀਆਂ ਝੌਂਪੜੀਆਂ ਦੇ ਵਿੱਚ ਬੈਠਾ ਹੈ, ਜਿਨ੍ਹਾਂ ਕੋਲੇ ਨਾ ਜ਼ਮੀਨ, ਜਿਨ੍ਹਾਂ ਕੋਲੇ ਨਾ ਘਰ, ਨਾ ਉਹਨਾਂ ਕੋਲੇ ਕੋਈ ਪਸ਼ੂ, ਨਾ ਉਹਨਾਂ ਕੋਈ ਮੱਝ, ਨਾ ਕੋਈ ਗਾਂ। ਮੈਨੂੰ ਦੱਸ ਦਿਓ, 9 ਕਰੋੜ 30 ਲੱਖ ਦੇ ਵਿੱਚੋਂ ਕੋਈ ਖੁਦਕੁਸ਼ੀ ਕੀਤੀ ਹੈ ਤਾਂ ਮੈਨੂੰ ਸਟੇਜ ਤੇ ਆ ਕੇ ਨਾਂ ਨੋਟ ਕਰਾ ਦਿਓ। ਉਸ ਤੋਂ ਬਾਅਦ ਜਿਹੜੇ ਵਿਚਾਰੇ ਫੁੱਟਪਾਥਾਂ ਤੇ ਸੌਣ ਵਾਲੇ ਆ, ਰਿਕਸ਼ਾ ਚਲਾਉਣ ਵਾਲੇ ਆ, ਗਿਣਤੀ ਕਾਫੀ ਵੱਡੀ ਹੋ ਜਾਊਗੀ, ਉਹਨਾਂ ਦੇ ਹਾਲਾਤ ਕਿਹੜਾ ਯਾਰ ਮਾੜੇ ਨੇ। ਆਖਰ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੀ ਬੇਨਤੀ ਧਿਆਨ ਨਾਲ ਸੁਣਿਆ ਜੇ। ਉਹ ਤਿੰਨ ਲੜਕੀਆਂ ਦਾ ਮੈਂ ਜ਼ਿਕਰ ਕਰੂੰਗਾ ਜਿਨ੍ਹਾਂ ਤੇ ਇਹੋ ਜਿਹੇ ਮਾੜੇ ਦਿਨ ਆਏ, ਉਹਨਾਂ ਨੇ ਦਿਲ ਨਹੀਂ ਛੱਡਿਆ। ਉਹ ਤਿੰਨ ਲੜਕੀਆਂ ਕੌਣ ਆ? ਉਹ ਤਿੰਨ ਲੜਕੀਆਂ ਰੋਪੜ ਜ਼ਿਲ੍ਹੇ ਦੀਆਂ ਨੇ। ਇੱਕ 8ਵੀਂ ਜਮਾਤ ਦੀ ਲੜਕੀ ਹੈ, ਇੱਕ 10ਵੀਂ ਜਮਾਤ ਦੀ ਲੜਕੀ ਹੈ, ਇੱਕ 12ਵੀਂ ਜਮਾਤ ਦੀ ਲੜਕੀ ਹੈ। ਉਹ ਕੀ ਹੋਇਆ, ਤਿੰਨਾਂ ਲੜਕੀਆਂ ਦੇ ਭਰਾ ਹੈ ਨਹੀਂ।
ਉਹ ਤਿੰਨਾਂ ਲੜਕੀਆਂ ਨੂੰ ਭਰਾ ਨਹੀਂ ਨਸੀਬ ਹੋਇਆ, ਤਾਂ ਉਸ ਤੋਂ ਬਾਅਦ ਉਹ ਲੜਕੀਆਂ ਦੀ ਮਾਂ ਵੀ ਚੜ੍ਹਾਈ ਕਰ ਗਈ। ਦੇਖੋ, ਮਾਂ ਵੀ ਚੜ੍ਹਾਈ ਹੋ ਗਈ, ਕੱਲਾ ਬਾਪ ਤਿੰਨਾਂ ਲੜਕੀਆਂ ਨੂੰ ਬੁੱਕਲ 'ਚ ਲੈ ਕੇ ਸ਼ਾਮ ਨੂੰ ਕੋਲੇ ਰਾਤ ਨੂੰ ਪਾਉਂਦਾ ਹੁੰਦਾ ਸੀ, ਇਹ ਗੱਲਾਂ ਕਰਦਾ ਹੁੰਦਾ ਸੀ। ਇੱਕ ਦਿਨ ਭਰਾਵੋ ਕੀ ਵਾਪਰਿਆ ਕਿ ਉਹਦਾ ਜਿਹੜਾ ਬਾਪ ਆ ਉਹ ਵੀ ਚੜ੍ਹਾਈ ਕਰ ਗਿਆ। ਗੁਰਦੁਆਰੇ ਦੇ ਭਾਈ ਨੇ ਹੋਕਾ ਦਿੱਤਾ ਕਿ ਨਗਰ ਨਿਵਾਸੀਓ, ਬਹੁਤ ਦੁੱਖ ਦੀ ਗੱਲ ਹੈ ਕਿ ਫਲਾਨਾ ਸਿੰਘ ਚੜ੍ਹਾਈ ਕਰ ਗਿਆ। ਜਦੋਂ ਇਹ ਗੱਲ ਸੁਣੀ ਤਾਂ ਸਾਰੇ ਲੋਕ ਜਿਹੜੇ ਆ ਰੋਣ ਲੱਗ ਗਏ ਘਰਾਂ ਦੇ ਵਿੱਚ ਤੇ ਘਰ ਨੂੰ ਚੱਲ ਪਏ, ਉਸੇ ਘਰ ਨੂੰ ਜਿੱਥੇ ਉਹ ਲੜਕੀਆਂ ਰਹਿੰਦੀਆਂ ਸੀ। ਜਦੋਂ ਉਹ ਘਰੇ ਗਏ ਤਾਂ ਲੜਕੀਆਂ ਵੀ ਰੋ ਰਹੀਆਂ ਸੀ, ਸਾਰਾ ਪਿੰਡ, ਸਾਰੀਆਂ ਬੀਬੀਆਂ ਰੋ ਰੋ ਕੇ ਘਰੇ ਵੜ ਰਹੀਆਂ ਸੀ। ਯਾਰ ਕੌਣ ਵਾਲੀ ਵਾਰਸ ਆ ਤਿੰਨਾਂ ਲੜਕੀਆਂ ਦਾ? ਭਰਾ ਵੀ ਹੈ ਨਹੀਂ, ਮਾਂ ਵੀ ਹੈ ਨਹੀਂ, ਪਿਓ ਵੀ ਚਲਾ ਗਿਆ ਤੇ ਉਮਰ ਵੀ ਵੇਖ ਲਓ, 8ਵੀਂ ਜਮਾਤ ਚ ਆ, 10ਵੀਂ ਚ ਆ, 12ਵੀਂ ਚ। ਹੋਇਆ ਕੀ, ਪਤਵੰਤੇ ਸੱਜਣ ਇਕੱਠੇ ਹੋ ਕੇ ਉਹਨੂੰ ਬੁੱਕਲ ਚ ਲਿਆ ਕੁੜੀਆਂ ਨੂੰ, ਪੁੱਤ ਦੱਸੋ ਵੀ ਹੁਣ ਆਪਾਂ ਕਦੋਂ ਸੰਸਕਾਰ ਕਰਨਾ ਹੈ? ਉਹ ਲੜਕੀਆਂ ਨੇ ਕੀ ਜਵਾਬ ਦਿੱਤਾ, ਮੇਰੀ ਧਿਆਨ ਨਾਲ ਬੇਨਤੀ ਸੁਣਿਆ ਜੇ। ਉਹ ਲੜਕੀਆਂ ਨੇ ਕਿਹਾ, ਅੰਕਲ ਸਾਡੇ ਤਿੰਨਾਂ ਦੇ ਅੱਜ ਪੇਪਰ ਨੇ, ਪੇਪਰਾਂ ਦੇ ਦਿਨ ਸੀ, ਅੰਕਲ ਸਾਡੇ ਤਿੰਨਾਂ ਦੇ ਪੇਪਰ ਨੇ, ਤਿੰਨੇ ਪੇਪਰ ਦੇ ਕੇ ਆਵਾਂਗੀਆਂ, ਆ ਕੇ ਅਸੀਂ ਅਰਥੀ ਨੂੰ ਮੋਢਾ ਲਾਵਾਂਗੇ। ਇਸੇ ਤਰ੍ਹਾਂ ਹੀ ਹੋਇਆ, ਤਿੰਨੇ ਜਾ ਕੇ ਪੇਪਰ ਦੇ ਕੇ ਆਈਆਂ ਬੜੇ ਹੌਸਲੇ ਦੇ ਨਾਲ, ਆ ਕੇ ਬਾਪ ਦੇ ਅਰਥੀ ਨੂੰ ਮੋਢਾ ਲਾਇਆ ਤੇ ਸਾਰੇ ਲੋਕ ਭੁੱਬਾਂ ਮਾਰ ਕੇ ਰੋ ਰਹੇ ਸੀ। ਮੈਨੂੰ ਦੱਸ ਦਿਓ ਵੀ ਉਹਨਾਂ ਨਾਲੋਂ ਮਾੜੇ ਦਿਨ ਹੁਣ ਕਿਹਦੇ ਆ? ਉਹ ਪੱਖੇ ਨਾਲ ਨਹੀਂ ਲਮਕੀਆਂ, ਉਹ ਟਾਹਲੀ ਨਾਲ ਨਹੀਂ ਲਮਕੀਆਂ, ਉਹਨਾਂ ਨੇ ਫਾਹਾ ਨਹੀਂ ਲਿਆ ਔਰ ਉਹਨਾਂ ਨੇ ਬਹਾਦਰੀ ਨਾਲ, ਦਲੇਰੀ ਨਾਲ ਜਿਹੜਾ ਉਹ ਸਮਾਂ ਸੀ ਉਸ ਦੇ ਨਾਲ ਟੱਕਰ ਲਈ। ਮੈਂ ਕਹਿਣਾ ਸਲੂਟ ਮੈਂ ਵੀ ਕਰਦਾ ਤੇ ਮਾਰੋ ਜ਼ੋਰਦਾਰ ਤਾੜੀਆਂ ਯਾਰ ਉਹਨਾਂ ਬੱਚੀਆਂ ਵਾਸਤੇ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਜੇਕਰ ਕੋਟ ਭਾਈ ਵਾਲਿਓ ਕਿਸੇ ਵੀਰ ਦੇ, ਕਿਸੇ ਭੈਣ ਦੇ, ਕਿਸੇ ਲੜਕੇ ਨੌਜਵਾਨ ਦੇ ਘਰੇਲੂ ਹਾਲਾਤਾਂ ਕਰੇ ਮਨ 'ਚ ਇਹ ਗੱਲ ਆਵੇ ਤਾਂ ਜਿਹੜੀ ਮੈਂ ਤਿੰਨੇ ਬੱਚੀਆਂ ਦੀ ਤੁਹਾਨੂੰ ਗੱਲ ਸੁਣਾਈ ਹੈ, ਮਿਹਰਬਾਨੀ ਕਰਕੇ ਸਾਹਮਣੇ ਜ਼ਰੂਰ ਲੈ ਆਉਣੀ ਯਾਰ, ਵੀ ਉਹ ਤਿੰਨਾਂ ਨਾਲੋਂ ਤਾਂ ਮੇਰੇ ਤੇ ਦਿਨ ਹਾਲਾਤ ਮਾੜੇ ਨਹੀਂ ਨਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮਿਹਰਬਾਨੀ ਕਰਕੇ ਆਪਾਂ ਜਿਹੜਾ ਇਹ ਖੁਦਕੁਸ਼ੀਆਂ ਵਾਲਾ ਵਰਤਾਰਾ ਇਹ ਨਹੀਂ ਕਰਨਾ, ਹੌਸਲੇ ਨਾਲ ਰਹਿਣਾ। ਚੰਗੇ ਮਾੜੇ ਜੋ ਦਿਨ ਆਉਂਦੇ ਆ ਉਹ ਮਾਲਕ ਦਾ, ਜਦ ਮਾੜੇ ਦਿਨ ਆਉਂਦੇ ਆ ਉਹ ਵੀ ਚਲੇ ਜਾਂਦੇ ਆ। ਤਾਂ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ। ਅਗਲੀ ਬੇਨਤੀ ਕਰਦਾ, ਜ਼ਿੰਦਗੀ ਦੇ ਵਿੱਚ ਇਨਸਾਨ ਇੱਕ ਵਾਰੀ ਆਉਂਦਾ, ਆਪਣੇ ਬੱਚਿਆਂ ਦੀ ਖਾਤਰ, ਆਪਣੀ ਬੀਵੀ ਦੀ ਖਾਤਰ ਕੋਠੀਆਂ ਬਹੁਤ ਬਣਾ ਲਈਆਂ, ਗੱਡੀਆਂ ਬੜੀਆਂ ਆਪਾਂ ਲੰਬੀਆਂ ਲੰਬੀਆਂ ਲੈ ਲਈਆਂ, ਪਰ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਸਮਾਜ ਦੇ ਕੰਮ ਦੇ ਵਿੱਚ ਹਿੱਸਾ ਪਾਰਟੀਸਪੇਟ ਕਰਨਾ ਚਾਹੀਦਾ। ਤੁਹਾਨੂੰ ਮੈਂ ਬੇਨਤੀ ਕਰਦਾ, ਕਿਸੇ ਨਾ ਕਿਸੇ ਸੰਸਥਾਵਾਂ ਨਾਲ ਸੋਸ਼ਲ ਐਕਟੀਵਿਟੀ ਜੋ ਪਾਰਟੀਸਪੇਟ ਕਰਦੇ ਆ, ਉਹਨਾਂ ਨਾਲ ਜੁੜੋ। ਕਿਤੇ ਵੀ ਤੁਸੀਂ ਮਰਨੇ ਤੇ ਚੰਗੇ ਚਾਰ ਦਰਖਤ ਲਾਓ, ਕਿਤੇ ਹੋਰ ਕਾਰੋਬਾਰ ਕਰੋ। ਜੇ ਹੋਰ ਨਹੀਂ ਹੁੰਦਾ ਤਾਂ ਪਿੰਡ ਦੇ ਵਿੱਚ ਜਦੋਂ ਅੱਸੂ ਕੱਤੇ ਦੇ ਵਿੱਚ ਬਜ਼ੁਰਗਾਂ ਦੀਆਂ ਅੱਖਾਂ ਚੈੱਕ ਕਰਾ ਕੇ, ਕਈ ਸਲੱਗ ਜਿਹੜੇ ਆਪਦੇ ਮਾਂ ਪਿਓ ਦੀਆਂ ਅੱਖਾਂ ਨਹੀਂ ਚੈੱਕ ਕਰਾਉਂਦੇ, ਦੰਦ ਨਹੀਂ ਕਰਾਉਂਦੇ, ਕੋਈ ਇਹੋ ਜਿਹੇ ਕੈਂਪ ਲਾਓ। ਸਮਾਜ ਸੇਵੀ ਕਾਰਜ ਜ਼ਰੂਰ ਆਪਾਂ ਕਿਤੇ ਨਾ ਕਿਤੇ ਕਰੀਏ। ਸਮਝੇ ਕਿ ਨਹੀਂ ਗੱਲ? ਆਪਾਂ ਨੂੰ ਦੁਨੀਆ ਦੇ ਨਾਲ ਜੁੜਨਾ ਚਾਹੀਦਾ, ਦੁਨੀਆ ਦੀ ਮਦਦਗਾਰ ਬਣਨਾ ਚਾਹੀਦਾ। ਬਾਬੇ ਨਾਨਕ ਦਾ ਸਿਧਾਂਤ ਇਹੀ ਹੈ ਕਿ ਆਪਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਗੀ ਹੋਈਏ, ਹਰ ਇਨਸਾਨ ਦੇ ਵਿੱਚੋਂ ਪਰਮਾਤਮਾ ਦਾ ਰੂਪ ਸਮਝੀਏ ਔਰ ਉਹਦੇ ਦੁੱਖ ਸੁੱਖ ਦੇ ਵਿੱਚ ਆਪਾਂ ਸਹਾਈ ਹੋਈਏ। ਔਰ ਸਮਾਜ ਦੇ ਵਿੱਚ ਜੇਕਰ ਮੇਰੇ ਕੋਲ ਸਮਾਂ ਘੱਟ ਹੈ, ਵਾਤਾਵਰਨ ਪਲੀਤ ਹੋ ਗਿਆ, ਇਹਨੂੰ ਬਚਾਈਏ ਆਪਾਂ ਜਿਵੇਂ ਵੀ ਹੋ ਸਕਦਾ। ਪਾਣੀ ਸਾਡਾ ਪੀਣ ਯੋਗ ਕਿਸੇ ਨਲਕੇ ਦਾ ਨਹੀਂ ਰਿਹਾ।
ਕਿਸੇ ਨਲਕੇ ਤੋਂ ਪੰਜਾਬ ਤੇ ਅਸੀਂ ਪਾਣੀ ਨਹੀਂ ਪੀ ਸਕਦੇ, ਐਡੀ ਬਦਕਿਸਮਤੀ ਹੋ ਗਈ ਹੈ ਸਾਡੀ। ਹਵਾ ਸਾਡੀ ਪ੍ਰਦੂਸ਼ਿਤ ਹੋ ਗਈ, ਧਰਤੀ ਸਾਡੀ ਪ੍ਰਦੂਸ਼ਿਤ ਹੋ ਗਈ ਹੈ। ਸਮਝੇ ਕਿ ਨਹੀਂ ਗੱਲ? ਸਾਰਾ ਕੁਝ ਸਿਸਟਮ ਹੀ ਪ੍ਰਦੂਸ਼ਿਤ ਹੋ ਗਿਆ। ਮਿਹਰਬਾਨੀ ਕਰਕੇ ਕੁਛ ਨਾ ਕੁਛ ਆਪਾਂ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਹਿੱਸਾ ਪਾਈਏ। ਕਿਸਾਨ ਯੂਨੀਅਨ ਦੇ ਜੇਕਰ ਆਗੂ ਆਏ ਆ ਤਾਂ ਮੇਰੇ ਵਰਗਾ ਜਦੋਂ ਬਰਾਤ ਲੈ ਕੇ ਜਾਂਦਾ ਲੰਬੀਆਂ ਗੱਡੀਆਂ ਨਾਲ, ਉਹਦੀ ਬਾਂਹ ਫੜ ਕੇ ਰੋਕ ਲਿਆ ਕਰੋ, ਮਿੱਤਰਾ ਕਿਉਂ ਉੱਜੜਦਾ, ਕਿਉਂ ਘਰਦਿਆਂ ਨੂੰ ਉਜਾੜਦਾ? ਜੇ ਕੋਈ ਮਰਨੇ ਤੇ ਮੇਰੇ ਵਰਗਾ ਬਜ਼ੁਰਗ ਦੀ ਤਾਂ ਬਾਤ ਪੁੱਛਦਾ ਨਹੀਂ, ਜਿਉਂਦੇ ਦੀ ਤਾਂ ਲੱਡੂ ਜਲੇਬੀਆਂ ਤੇ ਨਿਆਈ ਵੱਢ ਕੇ 3 ਕਿੱਲਿਆਂ ਦੀ ਤੰਬੂ ਲਾ ਦਿੰਦਾ, ਉਹਦੀ ਬਾਂਹ ਫੜ ਕੇ ਰੋਕ ਲਿਆ ਕਰੋ, ਕੋਈ ਹਰਜ ਨਹੀਂ। ਆ ਮਿੱਤਰਾ ਕਿਉਂ ਇਹ ਕੰਮ ਕਰਦਾ, ਜਿਉਂਦੇ ਦੀ ਸੇਵਾ ਕਰ ਲੈਂਦਾ। ਇਸ ਕਰਕੇ ਇਹਨਾਂ ਗੱਲਾਂ ਤੋਂ ਆਪਾਂ ਬਚਾਅ ਕਰੀਏ, ਸਮਾਜ ਸੇਵਾ ਦੇ ਵਿੱਚ ਵੀ ਕਿਤੇ ਨਾ ਕਿਤੇ ਜ਼ਰੂਰ ਜਿੰਨਾ ਕੁ ਆਪਣਾ ਯੋਗਦਾਨ ਪੈਂਦਾ ਉਹ ਪਾਇਆ ਕਰੀਏ। ਆਖਰ ਦੇ ਵਿੱਚ ਮੈਂ ਬੇਨਤੀ ਕਰਦਾ, ਕਿਤੇ ਜੰਗਲ ਨੂੰ ਅੱਗ ਲਾਤੀ ਕਿ ਸ਼ਰਾਰਤੀ ਨੇ, ਸ਼ਰਾਰਤੀ ਬੰਦੇ ਵੀ ਹੁੰਦੇ ਆ, ਲਾਟਾਂ ਨਿਕਲ ਰਹੀਆਂ ਸੀ ਔਰ ਉੱਥੇ ਪੰਛੀ ਸੜ ਰਹੇ ਸੀ, ਬੁਲਬੁਲਾਂ ਸੜ ਰਹੀਆਂ ਸੀ, ਵਿੱਚੇ ਆਂਡੇ ਸੜ ਰਹੇ ਸੀ, ਬਨਸਪਤੀ ਸੜ ਰਹੀ ਸੀ। ਤਾਂ ਇੱਕ ਚਿੜੀ ਉਹ ਡਾਕਟਰ ਸਾਹਿਬ ਵਰਗੀ ਆਈ, ਉਹਨੇ ਕੀ ਕੀਤਾ, ਇੱਕ ਤੁਪਕਾ ਲਵੇ ਕਿਤੇ ਸੂਏ ਕੱਸੀ ਤੋਂ ਵਿੱਚ ਆ ਕਿਤੇ ਸਿੱਟ ਜੇ, ਫੇਰ ਉਹ ਚਿੜੀ ਜਾਵੇ, ਆ ਕੇ ਤੁਪਕਾ ਲਿਆਵੇ, ਵਿੱਚ ਸਿੱਟ ਦੇ। ਤਾਂ ਕਿਸੇ ਸੱਜਣ ਨੇ ਸਵਾਲ ਕੀਤਾ ਉਸ ਚਿੜੀ ਨੂੰ ਕਿ ਚਿੜੀਏ, ਮੈਨੂੰ ਸਮਝ ਨਹੀਂ ਆਉਂਦੀ, ਲਾਟਾਂ ਨਿਕਲਦੀਆਂ, ਭਾਂਬੜ ਨਿਕਲੀ ਜਾਂਦੇ ਆ, ਬਨਸਪਤੀ ਸੜ ਗਈ, ਚਿੜੀਆਂ ਸੜ ਗਈਆਂ, ਕੋਇਲਾ ਸੜ ਗਈਆਂ, ਤੂੰ ਇੱਕ ਤੁਪਕਾ ਲਿਆ ਕੇ ਸਿੱਟਦੀ ਆਂ ਤੇ ਵਾਪਸ ਮੁੜ ਜਾਣੀ ਹੈ, ਇਹਦਾ ਕੀ ਮਤਲਬ ਹੈ? ਉਹ ਕਹਿੰਦੀ, ਸਰਦਾਰ ਸਾਹਿਬ, ਮੇਰਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਨਾਂ ਜਿਹੜਾ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਵੇ, ਨਾ ਕਿ ਅੱਗ ਲਾਉਣ ਵਾਲਿਆਂ ਦੇ ਵਿੱਚ ਵੀ ਲਿਖਿਆ ਜਾਵੇ। ਸੋ ਇਸ ਕਰਕੇ ਸਾਡੀ ਸੋਚ ਹੋਣੀ ਚਾਹੀਦੀ ਹੈ, ਆਪਾਂ ਜਿਹੜੇ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਸ਼ਾਮਲ ਹੋਈਏ। ਜਿੰਨੀਆਂ ਸਮਾਜਿਕ ਬੁਰਾਈਆਂ ਸਮਾਜ ਦੇ ਵਿੱਚ ਫੈਲੀਆਂ, ਦਾਜ ਦਹੇਜ ਦੀ ਸਮਾਜ ਆ, ਅੱਜ ਹਰ ਬੰਦਾ ਕਹਿੰਦਾ ਕਿ ਮੇਰੇ ਨੂੰਹ ਤਾਂ 6 ਫੁੱਟ ਲੰਬੀ ਆ ਜੇ, ਸੋਹਣੀ ਸੁਨੱਖੀ ਮੇਰੇ ਆ ਜੇ, ਟਰੱਕ ਦੂਜੇ ਦੀ ਮਿਹਨਤ ਦੀ ਕਮਾਈ, ਪਸੀਨੇ ਦੀ ਕਮਾਈ ਦਾ ਟਰੱਕ ਦਾਜ ਦਾ ਵੀ ਭਰ ਲਿਆਵੇ, ਸੋਨਾ ਵੀ ਪੂਰਾ ਲੈ ਆਵੇ, ਸਾਰਿਆਂ ਨੂੰ ਸਾਡੇ ਹੱਥ ਰੰਗ ਦੇਵੇ, ਤਾਂ ਜੇ 50,000 ਤਨਖਾਹ ਵੀ ਲੈਂਦੀ ਹੋਏ, ਪਰ ਮੈਨੂੰ ਲੜਕੀ ਦੇ ਆਨੰਦ ਨਾ ਦੇਣੇ ਪੈਣ। ਅੱਜ ਸਾਡੀ ਸੋਚ ਇਹ ਵੀ ਹੋਈ ਪਈ ਹੈ। ਮਿਹਰਬਾਨੀ ਕਰਕੇ ਇਹਨਾਂ ਗੱਲਾਂ ਤੋਂ ਆਪਾਂ ਰੋਕੀਏ ਔਰ ਆਪਣੇ ਆਪਣੇ ਤੇ ਪ੍ਰੈਕਟੀਕਲ ਕਰੀਏ ਕਿ ਦਾਜ ਦਹੇਜ ਵਾਲੇ ਪਾਸੇ ਜੋ ਇਹ ਲਾਹਨਤਾਂ ਸਮਾਜ ਦੇ ਵਿੱਚ ਇਹ ਐਡਾ ਮਗਰਮੱਛ ਵਾਲਾ ਮੂੰਹ ਅੱਡੀ ਖੜੀਆਂ ਸਾਨੂੰ ਨਿਗਲ ਰਹੀਆਂ ਨੇ, ਇਹ ਕਾਰਨ ਵੀ ਇੱਕ ਖੁਦਕੁਸ਼ੀਆਂ ਦਾ ਬਣਦਾ। ਧੀਆਂ ਦੇ ਬਾਪ ਇਹ ਸੋਚਦੇ ਆ ਕਿ ਕੋਠੇ ਜਿੱਡੀ ਕੁੜੀ ਹੋ ਗਈ, ਮੈਂ ਇੰਨਾ ਦਾਜ ਕਿੱਥੋਂ ਦੇਊਂਗਾ। ਇਹ ਦਾਜ ਦੀ ਲਾਹਨਤ ਨੇ ਬਥੇਰੇ ਘਰ ਉਜਾੜ ਦਿੱਤੇ ਆ, ਨਸ਼ਿਆਂ ਨੇ ਬਥੇਰੇ ਘਰ ਉਜਾੜ ਦਿੱਤੇ ਆ, ਹੋਰ ਸਮਾਜਿਕ ਬੁਰਾਈਆਂ ਨੇ ਬੜੀ ਤਬਾਹੀ ਕਰਤੀ ਪੰਜਾਬ ਦੀ। ਇਹਨਾਂ ਬਾਰੇ ਵੀ ਮੈਂ ਬੇਨਤੀ ਜੋ ਕਰਦਾ ਤੁਹਾਨੂੰ ਹੱਥ ਜੋੜ ਕੇ ਕਿ ਮਿਹਰਬਾਨੀ ਜਿੱਥੇ ਵੀ ਆਪਦਾ ਪਾਰਟੀਸਪੇਟ ਕਰਦੇ ਆ ਸਮਾਜ ਸੇਵਾ ਦੇ ਵਿੱਚ ਵੱਧ ਤੋਂ ਵੱਧ ਕਰ ਸਕੋ। ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਡੇਅਰੀ ਡਿਪਾਰਟਮੈਂਟ ਦਾ ਧੰਨਵਾਦੀ ਹਾਂ। ਮੁਕਤਸਰ ਦੇ ਜਿੰਨੇ ਵੀ ਅਧਿਕਾਰੀ ਸਾਹਿਬਾਨ ਆਏ ਨੇ, ਜਿੰਨੇ ਵੀ ਸੱਜਣਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ, ਸਾਊਂਡ ਸਿਸਟਮ ਵਾਲਾ, ਮੈਂ ਤਾਂ ਇੱਥੋਂ ਵੀ ਕਹੂੰਗਾ ਵੀ ਚਾਹ ਪੀਣ ਵਾਲੇ ਜਿੰਨਿਆਂ ਨੇ ਵੀ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਥੋਂ ਕੋਈ ਵੱਧ ਘੱਟ ਸ਼ਬਦ ਬੋਲਿਆ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।